ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਅੱਜ ਸਵੇਰੇ ਕੁਛ ਸੋਸ਼ਲ ਮੀਡੀਆ 'ਤੇ ਕੁਛ ਦੇਖਣ ਨੂੰ ਮਿਲ ਰਿਹਾ ਸੀ ਕਿ ਕਿਤੇ ਨਾ ਕਿਤੇ ਸੇਵਾ ਦਾ ਸੇਵਾ ਦੀ ਕ੍ਰੈਡਿਟ ਵਾਰ ਚੱਲ ਰਹੀ ਆ। ਮੇਰੀ ਵੀਡੀਓ ਨੂੰ ਸੁਣ ਕੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਮੇਰੀਆਂ ਗੱਲਾਂ ਦਾ ਜਵਾਬ ਜ਼ਰੂਰ ਦਿਓ ਸਾਧ ਸੰਗਤ ਜੀ। ਹੋ ਸਕਦਾ ਮੈਂ ਗਲਤ ਹੋਵਾਂ, ਜਿਹੜੇ ਮੀਡੀਆ 'ਤੇ ਬੋਲਦੇ ਨੇ ਉਹ ਸਹੀ ਹੋਣ। ਮੈਂ ਦੇਖ ਰਿਹਾ ਸੀ ਕਿ ਸੇਵਾ ਕੀਤੀ ਹੈ ਹੜ੍ਹ ਪੀੜਤਾਂ ਦੀ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਵੀ ਸਾਥ ਦਿੱਤਾ, ਰਾਜਸਥਾਨ ਦੇ ਲੋਕਾਂ ਨੇ ਵੀ ਸਾਥ ਦਿੱਤਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਨੇ ਸਾਥ ਦਿੱਤਾ। ਹਰ ਇੱਕ ਕੋਨੇ ਤੋਂ ਪੰਜਾਬ ਨੂੰ ਸਾਥ ਪਹੁੰਚਿਆ। ਜੇ ਸਾਥ ਨਹੀਂ ਦਿੱਤਾ ਤੇ ਉਹ ਸਾਡੀਆਂ ਸਰਕਾਰਾਂ ਨੇ ਨਹੀਂ ਦਿੱਤਾ। ਜਿਹੜੀ ਗੱਲ ਸਹੀ ਆ ਉਹ ਸਹੀ ਕਹਿਣ 'ਚ ਕੋਈ ਡਰ ਨਹੀਂ ਹੋਣਾ ਚਾਹੀਦਾ, ਤੁਹਾਨੂੰ ਕੋਈ ਝਿਜਕ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਥ ਦੇਣਾ ਸੀ ਸਰਕਾਰਾਂ ਨੇ। ਜਦੋਂ ਪਤਾ ਸੀ ਕਿ ਐਡੀ ਵੱਡੀ ਮਾਤਰਾ 'ਚ ਬਾਰਿਸ਼ ਹੋਣੀ ਆ, ਪੰਜਾਬ ਵਿੱਚ ਫਲੱਡ ਆਉਣ ਦਾ ਡਰ ਆ, ਹੜ੍ਹ ਆ ਸਕਦੇ ਆ, ਤੇ ਕਿਉਂ ਨਹੀਂ ਲੋਕਾਂ ਨੂੰ ਪਹਿਲਾਂ ਥਾਂ ਥਾਈਂ ਟਿਕਾਣੋ ਟਿਕਾਣੀ ਪਹੁੰਚਾਇਆ ਗਿਆ? ਤੁਹਾਨੂੰ ਪਤਾ ਚਾਹੇ ਇਸ ਚੀਜ਼ ਦਾ ਸਾਨੂੰ ਗਿਆਨ ਆ ਕਿ ਕਿੰਨੇ ਹਜ਼ਾਰ ਪਸ਼ੂ ਮਰ ਗਿਆ, ਕਿੰਨੇ ਹਜ਼ਾਰ ਜੀਵ ਜੰਤੂ ਮਰ ਗਿਆ, ਬੇਜ਼ਬਾਨੇ ਜਾਨਵਰ, ਕੀ ਉਹਨਾਂ ਦਾ ਪਾਅ ਨਹੀਂ ਪਊਗਾ? ਉਹ ਪਊਗਾ, ਉਹਨਾਂ ਨੂੰ ਪਊਗਾ ਜਿਨ੍ਹਾਂ ਨੇ ਇਸ ਚੀਜ਼ ਲਈ ਅਲਰਟ ਕਰਨਾ ਸੀ। ਉਹ ਕੰਮ ਆ ਸਰਕਾਰਾਂ ਦਾ, ਉਹ ਕੰਮ ਆ ਸੈਂਟਰ ਮਿਨਿਸਟਰੀ ਦਾ, ਉਹ ਕੰਮ ਆ ਪੰਜਾਬ ਦੀ ਮਿਨਿਸਟਰੀ ਦਾ। ਜਦੋਂ ਪਾਣੀ ਆ ਗਿਆ, ਲੋਕਾਂ ਦੇ ਸਿਰਾਂ ਤੋਂ ਦੀ ਲੰਘ ਗਿਆ, ਤੇ ਫਿਰ ਲੋਕਾਂ ਦੇ ਨਾਲ ਲੋਕ ਖਲੋਤੇ ਆ, ਸਰਕਾਰ ਨਹੀਂ ਨਜ਼ਰ ਆਈ। ਸਰਕਾਰ ਜੇ ਨਜ਼ਰ ਆਈ ਤਾਂ ਪੌਂਚੇ ਟੰਗ ਕੇ ਬੇੜੀਆਂ 'ਚ ਝੂਟੇ ਲੈਂਦੀ ਜ਼ਰੂਰ ਨਜ਼ਰ ਆਈ ਆ। ਔਰ ਮੈਂ ਹੁਣ ਦੇਖ ਰਿਹਾ ਸੀ ਸੈਂਟਰ ਸਰਕਾਰ ਦੇ ਕੁਝ ਵਜ਼ੀਰਾਂ ਦਾ, ਖੇਤੀਬਾੜੀ ਮੰਤਰੀ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਦੇ ਹੋਰਨਾਂ ਲੀਡਰਾਂ ਦਾ ਵੀ ਬਿਆਨ ਕਿ ਗਰਦੌਰੀਆਂ ਹੋਣਗੀਆਂ ਤੇ ਜਿਹੜਾ ਫੰਡ ਆ ਪੰਜਾਬ ਦਾ ਉਹ ਦਿੱਤਾ ਜਾਊਗਾ, ਪੰਜਾਬ ਲਈ ਖੁੱਲ੍ਹਾ ਜਿਵੇਂ ਕਹਿ ਦਈਏ ਹੱਕ ਆ। ਔਰ ਨਾਲ ਬੜਾ ਸੋਹਣਾ ਮੀਡੀਆ ਨੂੰ ਜਦੋਂ ਕੋਈ ਬਿਆਨ ਦਿੰਦਾ ਤੇ ਫਿਰ ਮੀਡੀਆ ਲਿਖ ਕੇ ਵੀ ਪਾਉਂਦਾ ਵਾ। ਉਹ ਸੈਂਟਰ ਨੇ ਤਾਰੀਫ ਵੀ ਕੀਤੀ ਆ ਕਿ ਪੰਜਾਬ ਹਰ ਜਿਹੜਾ ਵਾ ਸੰਕਟ ਆਪਣੇ ਛਾਤੀ 'ਤੇ ਝੱਲਦਾ, ਅਸੀਂ ਤਾਂ ਹਰ ਸੰਕਟ ਝੱਲਦੇ ਹਾਂ, ਪਰ ਤੁਸੀਂ ਸਾਨੂੰ ਝੱਲਣ ਵਾਲਿਆਂ ਨੂੰ ਕਾਹਦਾ ਖਿਤਾਬ ਦਿੰਦੇ ਜੋ? ਇਹ ਵੀ ਤੁਹਾਨੂੰ ਗਿਆਨ ਹੋਣਾ ਚਾਹੀਦਾ ਵੀ ਅਸੀਂ ਕੀ ਕਹਿੰਦੇ ਹਾਂ ਪੰਜਾਬ ਦੇ ਲੋਕਾਂ ਨੂੰ। ਜੇ ਅਸੀਂ ਪੰਜਾਬ ਦੇ ਲੋਕ ਤੁਹਾਡੇ ਕੋਲੋਂ ਤਿੰਨ ਕਾਨੂੰਨ ਵਾਪਸ ਕਰਾਉਣਗੇ ਤਾਂ ਤੁਸੀਂ ਸਾਨੂੰ ਅੱਤਵਾਦੀ ਦਾ ਟੈਗ ਲਾਇਆ, ਜੇ ਅਸੀਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਤੁਸੀਂ ਅੱਤਵਾਦੀ ਦਾ ਟੈਗ ਲਾਉਂਦੇ ਜੋ। ਮਤਲਬ ਕਿ ਤੁਸੀਂ ਸਾਡੀਆਂ ਤਾਰੀਫਾਂ ਕੁਝ ਤੁਹਾਡਾ ਹਾਲਾਤ ਹੋਇਆ ਕਿ ਹਾਥੀ ਦੇ ਦੰਦਾਂ ਦੀ ਤਰ੍ਹਾਂ ਖਾਣ ਵਾਲੇ ਹੋਰ ਤੇ ਵਿਖਾਉਣ ਵਾਲੇ ਹੋਰ। ਇਹ ਚੀਜ਼ ਜਿਹੜੀ ਆ ਇਨਸਾਨੀਅਤ ਅਲਾਉ ਨਹੀਂ ਕਰਦੀ।
ਮੈਂ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਕਿ ਜਿਨ੍ਹਾਂ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ, ਝੋਨੇ ਮਾਰੇ ਗਏ, ਉਹਨਾਂ ਦੀਆਂ ਗਿਰਦੌਰੀਆਂ ਪੂਰੀਆਂ ਨਿਰੰਤਰ ਹੋ ਕੇ, ਕਿਸੇ ਦੇ ਨਾਲ ਕੋਈ ਵੀ ਕਿਸੇ ਤਰੀਕੇ ਦਾ ਸਿਆਸੀ ਤੌਰ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ, ਸਾਰਿਆਂ ਦਾ ਹੱਕ ਸਾਰਿਆਂ ਨੂੰ ਲੈ ਕੇ ਦਿੱਤਾ ਜਾਣਾ ਚਾਹੀਦਾ ਔਰ ਪਹੁੰਚਣਾ ਚਾਹੀਦਾ। ਸੈਂਟਰ ਸਰਕਾਰ ਵੀ ਦੇਵੇ, ਪੰਜਾਬ ਸਰਕਾਰ ਵੀ ਦੇਵੇ। ਔਰ ਨਾਲ ਹੀ ਮੈਂ ਅਪੀਲ ਕਰਦਾ ਕਿ ਜਿਹੜੇ ਗਰੀਬ ਲੋਕਾਂ ਦੇ, ਜਿਨ੍ਹਾਂ ਦੀਆਂ ਤੇ ਗਿਰਦੌਰੀਆਂ ਨਹੀਂ ਕਰਾਈਆਂ ਜਾਂਦੀਆਂ, ਜ਼ਮੀਨਾਂ ਨਹੀਂ ਹੈਗੀਆਂ, ਉਹਨਾਂ ਦੀਆਂ ਗਿਰਦੌਰੀਆਂ ਕੀ ਹੋਣਗੀਆਂ? ਕੁਝ ਜ਼ਿਮੀਂਦਾਰ ਇੱਦਾਂ ਦੇ ਹੈਗੇ ਆ ਮੇਰੇ ਵਰਗੇ, ਜਿਨ੍ਹਾਂ ਦੀ ਜ਼ਮੀਨ ਹੀ ਨਹੀਂ ਹੈਗੀ, ਘਰ ਉਹਨਾਂ ਦੇ ਵੀ ਢਹਿ ਆ। ਉਹਨਾਂ ਵਾਸਤੇ ਇੱਕ ਵਧੇਰੇ ਰਾਸ਼ੀ ਫੰਡ ਜਾਰੀ ਕੀਤਾ ਜਾਵੇ, ਉਹਨਾਂ ਦੇ ਮੁੜ ਵਸੇਬੇ ਲਈ ਉਹਨਾਂ ਦੇ ਘਰ ਬਣਾਏ ਜਾਣ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਅਪੀਲ ਹੈ ਅਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਹੈ। ਮੈਂ ਗੱਲ ਮੁੱਦਿਆਂ 'ਤੇ ਆਊਂਗਾ, ਮੈਂ ਫਾਲਤੂ ਦੀਆਂ ਗੱਲਾਂ ਕਰਨ 'ਚ ਮੇਰਾ ਕੋਈ ਇੰਨਾ ਦਿਲਚਸਪੀ ਨਹੀਂ ਹੁੰਦੀ। ਜਿਹੜੀਆਂ ਗੱਲਾਂ ਸੰਵਿਧਾਨਿਕ ਅਤੇ ਕਾਨੂੰਨਿਕ ਅਤੇ ਹੱਕ ਆ, ਉਹ ਗੱਲਾਂ ਮੈਂ ਕਰ ਰਿਹਾ ਵਾਂ ਕਿ ਜਿਨ੍ਹਾਂ ਦੀਆਂ ਗਿਰਦੌਰੀਆਂ ਹੋ ਕੇ ਜਿਨ੍ਹਾਂ ਨੂੰ ਮਿਲਣਾ, ਉਹ ਤਾਂ ਮਿਲਣਾ ਹੀ ਆ, ਉਹ ਜ਼ਿੰਮੇਵਾਰੀ ਮਹਿਕਮਾ ਦੇ ਹੋਣੀ ਆ। ਪਰ ਜਿਹੜੇ ਗਰੀਬ ਲੋਕਾਂ ਦੇ ਘਰ ਢਹਿ ਗਏ ਆ, ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਹੈਗੀਆਂ, ਜਿਹੜੇ ਮੰਨ ਲਓ ਕਿ ਛੋਟੇ ਵਰਗ ਦੇ ਲੋਕ ਆ, ਐਸ ਸੀ ਲੋਕ ਵੀ ਹੈਗੇ ਆ, ਬੀ ਸੀ ਲੋਕ ਵੀ ਹੈਗੇ ਆ, ਉਹਨਾਂ ਦੇ ਘਰ ਵੀ ਢਹਿ ਆ, ਉਹਨਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ ਵਾ, ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਵੀ ਹੋਇਆ ਵਾ। ਹਰ ਬੰਦੇ ਦੀ ਭਰਪਾਈ ਹੋਣੀ ਚਾਹੀਦੀ ਆ। ਔਰ ਫਿਰ ਭਰਪਾਈ ਹੋ ਕੇ ਇਹਦੇ 'ਚ ਕ੍ਰੈਡਿਟ ਲੈਣ ਵਾਲੀ ਗੱਲ ਕੋਈ ਨਹੀਂ ਆ। ਲੋਕ ਤੁਹਾਨੂੰ ਟੈਕਸ ਦਿੰਦੇ ਆ, ਲੋਕਾਂ ਦੀ ਜਾਨ ਦੀ, ਮਾਲ ਦੀ, ਪਸ਼ੂਆਂ ਦੀ ਅਤੇ ਪਰਿਵਾਰਾਂ ਦੀ ਰਾਖੀ ਕਰਨਾ ਤੁਹਾਡਾ ਫਰਜ਼ ਬਣਦਾ ਵਾ। ਤੁਸੀਂ ਇੱਕ ਜ਼ਿੰਮੇਵਾਰ ਜੋ, ਤੁਹਾਨੂੰ ਐਮ ਐਲ ਏ, ਮੰਤਰੀ, ਪੀ ਐਮ, ਸੀ ਐਮ ਇਸੇ ਕਰਕੇ ਬਣਾਇਆ ਵਾ ਕਿ ਤੁਸੀਂ ਦੇਸ਼ ਦੀ, ਦੇਸ਼ ਦੇ ਲੋਕਾਂ ਦੀ, ਸਟੇਟਾਂ ਦੀ, ਸਟੇਟਾਂ ਦੇ ਲੋਕਾਂ ਦੀ ਜਿਹੜੀ ਆ ਨਿਗਰਾਨੀ, ਉਹਨਾਂ ਦੀ ਪਰਵਰਿਸ਼ ਕਰ ਸਕੋ। ਜ਼ਿੰਮੇਵਾਰ ਜੋ, ਤੁਹਾਨੂੰ ਇਹ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਫਿਰ ਨਾਲ ਹੀ ਮੈਂ ਪੰਜਾਬ ਸਰਕਾਰ ਨੂੰ ਇਹ ਵੀ ਅਪੀਲ ਕਰਦਾ ਵਾਂ ਕਿ ਜਿਹੜੇ ਸੈਂਟਰ ਤੋਂ ਫੰਡ ਮੰਗੋ, ਤੁਸੀਂ ਰਲਵਾਂ ਮਿਲਵਾਂ ਸੰਯੋਗ ਕਰ ਲਓ ਕਿ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਦੇ ਵਿੱਚ ਐਜੂਕੇਸ਼ਨ ਦੀ ਜਿਹੜੀ ਆ ਰੇਸ਼ੋ ਫੀਸਾਂ ਵਾਲੀ ਆ, ਉਹ ਘੱਟ ਕਰਕੇ ਘੱਟ ਕੀਤੀ ਜਾਵੇ, ਕਿਉਂਕਿ ਸਾਰੀ ਨਹੀਂ ਤੁਹਾਡੇ ਕੋਲ ਦੇ ਹੋਣੀ। ਅਤੇ ਜਿਹੜੇ ਲੋੜਵੰਦ ਲੋਕ ਆ, ਆਇਡੈਂਟੀਫਾਈ ਕਰਕੇ ਉਹਨਾਂ ਨੂੰ, ਉਹਨਾਂ ਦੀ ਪੜਤਾਲ ਕਰਕੇ ਉਹਨਾਂ ਨੂੰ ਵਜ਼ੀਫੇ ਮੁਹੱਈਆ ਕਰਾਏ ਜਾਣ ਕਿ ਲੋਕਾਂ ਦੇ ਬੱਚੇ ਪੜ੍ਹ ਸਕਣ। ਘੱਟੋ ਘੱਟ ਦੋ ਸਾਲ ਲਈ ਉਹਨਾਂ ਦੀ ਪੜ੍ਹਾਈ ਦਾ ਖਰਚਾ ਤੁਹਾਨੂੰ ਚੱਕਣਾ ਪਊਗਾ ਉਹਨਾਂ ਇਲਾਕਿਆਂ ਦਾ, ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਨੇ ਮਾਰ ਕੀਤੀ ਹੈ। ਮੈਂ ਪੰਜਾਬ ਦੇ ਪੂਰੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਵੈਸੇ ਤਾਂ ਹੱਕ ਤੁਹਾਡਾ ਪੰਜਾਬ ਦੇ ਪੂਰੇ ਪੰਜਾਬ ਦੇ ਐਜੂਕੇਸ਼ਨ ਤੁਹਾਨੂੰ ਫ੍ਰੀ ਆਫ ਕੋਸਟ ਦੇਣੀ ਚਾਹੀਦੀ ਆ, ਨਹੀਂ ਤਾਂ ਸਸਤੇ ਰੇਟ 'ਤੇ ਹੋਣੀ ਚਾਹੀਦੀ ਆ। ਜੋ ਸਕੂਲਾਂ ਦੇ ਹਾਲਾਤ ਆ, ਦਸ ਵੀ ਬੱਚੇ ਪੜ੍ਹਾਉਂਦਾ ਵਾ, ਬਹੁਤ ਬਹੁਤ ਖਰਚੇ ਆ, ਕਿ ਉਹਨਾਂ ਪਰਿਵਾਰਾਂ ਦੀ ਜ਼ਰੂਰ ਸਾਰ ਲੈਣੀ ਚਾਹੀਦੀ ਐਜੂਕੇਸ਼ਨ ਪ੍ਰਤੀ ਵੀ, ਮੈਡੀਕਲ ਸੁਵਿਧਾ ਵੀ ਉਹਨਾਂ ਨੂੰ ਜਿਹੜੀ ਆ ਰਾਹਤ ਜਿਹੜੀ ਆ ਵੱਡੇ ਲੈਵਲ 'ਤੇ ਮਿਲਣੀ ਚਾਹੀਦੀ ਆ। ਮੇਰੀ ਇਹ ਸਰਕਾਰਾਂ ਨੂੰ ਅਪੀਲ ਆ। ਹੁਣ ਮੈਂ ਲਾਸਟ 'ਤੇ ਜਿਹੜੀ ਗੱਲ ਕਹਿਣ ਲੱਗਾ ਕਿ ਸੇਵਾ ਜਿਹੜੀ ਆ ਉਹ ਆਮ ਲੋਕਾਂ ਨੇ ਕੀਤੀ ਆ।
ਇਹਦੇ 'ਚ ਤੁਸੀਂ ਕ੍ਰੈਡਿਟ ਨਾ ਲਓ। ਜਿਹੜੀ ਤੁਸੀਂ ਸੇਵਾ ਕਰਨੀ, ਉਹ ਕੀਤੀ ਸੇਵਾ ਵੱਖਰੀ ਨਜ਼ਰ ਆਣੀ, ਜਿਹੜੀ ਲੋਕਾਂ ਨੇ ਕੀਤੀ ਉਹ ਨਜ਼ਰ ਆ ਗਈ। ਟਰਾਲੀਆਂ ਭਰ ਭਰ ਕੇ ਲੋਕ ਲੈ ਗਏ ਪਾਣੀ ਦੀਆਂ, ਰਾਸ਼ਨ ਦੀਆਂ, ਪੱਠਿਆਂ ਦੀਆਂ। ਉਦੋਂ ਕੋਈ ਰਾਜਨੀਤਿਕ ਲੀਡਰ ਦਾ ਬਿਆਨ ਨਹੀਂ ਨਜ਼ਰ ਆਇਆ ਕਿਸੇ ਰਾਜਨੀਤਿਕ ਦੀ ਕੋਈ ਉੱਥੇ ਸਿਰਫ ਆਏ, ਮੈਂ ਤੁਹਾਨੂੰ ਦੱਸਿਆ, ਬੇੜੀਆਂ 'ਚ ਝੂਟੇ ਲੈਂਦੇ ਆਏ, ਤੂੰ ਟਰਾਲੀ ਲੈ ਕੇ ਗਿਆ, ਮੈਂ ਟਰਾਲੀ ਲੈ ਕੇ ਆਇਆ ਤੇ ਵਰਤਾ ਦਿੱਤੀ ਉੱਥੇ ਅੱਗੇ ਕੋਈ ਫੋਟੋ ਕਰਾ ਲਈ, ਕਿਉਂਕਿ ਮੀਡੀਆ ਸਾਰਾ ਹਾਇਰ ਕੀਤਾ ਸੀ, ਕੁਛ ਜਥੇਬੰਦੀਆਂ ਨੇ ਕੀਤਾ ਸੀ, ਕੁਛ ਇਹਨਾਂ ਨੇ ਕੀਤਾ ਸੀ। ਇਸ ਕਰਕੇ ਹੁਣ ਤੁਹਾਡੇ ਸਿਰ ਤੇ ਬਹੁਤ ਵੱਡੀ ਪੰਡ ਆ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦੀ। ਤਾਰੀਫ ਤਾਂ ਕਰ ਦਿੱਤੀ ਆ, ਪਰ ਹੁਣ ਤੁਸੀਂ ਉਸ ਤਾਰੀਫ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਿਓ। ਮੇਰਾ ਕਹਿਣ ਤੋਂ ਭਾਵ ਆ ਕਿ ਜੇ ਤੁਹਾਨੂੰ ਪਤਾ ਕਿ ਪੰਜਾਬ ਸੰਤਾਪ ਵੀ ਹੰਢਾਉਂਦਾ ਵਾ, ਆਪਣੀ ਹਿੱਕ ਤੇ ਹੰਢਾਉਂਦਾ, ਆਪਣੀ ਛਾਤੀ ਤੇ ਹੰਢਾਉਂਦਾ ਵਾ, ਹਰ ਮੁਸੀਬਤ ਨੂੰ ਝੱਲਦਾ ਵਾ, ਤੇ ਫਿਰ ਤੁਸੀਂ ਵੀ ਉਹ ਹਮਦਰਦੀ ਦਲੋਂ ਦਿਲੋਂ ਤਨੋਂ ਤੇ ਮਨੋਂ ਤੇ ਚੰਗੀ ਸੋਚ ਰੱਖ ਕੇ ਨਿਭਾਇਓ ਕਿ ਹਰ ਇੱਕ ਦਾ ਹੱਕ ਹਰ ਇੱਕ ਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪੰਜਾਬ ਨੂੰ ਮਾੜਾ, ਪੰਜਾਬ ਨੂੰ ਕੋਸਣਾ ਬੰਦ ਕਰ ਦਿਓ। ਉਹਨਾਂ ਲੋਕਾਂ ਦੀਆਂ ਜ਼ਬਾਨਾਂ ਨੂੰ ਲਗਾਮ ਦਿਓ ਜਿਹੜਾ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਨਿਸ਼ਾਨ ਸਾਹਿਬ ਤੱਕ ਵੀ ਕਈ ਵਾਰ ਟਾਰਗੇਟ ਸਾਡੇ ਕੀਤੇ ਗਏ ਆ। ਅੱਜ ਉਹੀ ਨਿਸ਼ਾਨ ਸਾਹਿਬ ਲੋਕਾਂ ਦੀਆਂ ਬਾਹਾਂ ਬਣੇ ਆ, ਉਹੀ ਨਿਸ਼ਾਨ ਸਾਹਿਬ ਲੋਕਾਂ ਦਾ ਜਿਹੜਾ ਵਾ ਭੁੱਖ ਮਿਟਾਉਣ ਦਾ ਇੱਕ ਜਰੀਆ ਬਣੇ ਆ। ਹੋਰ ਕੋਈ ਨਹੀਂ ਸਾਹਮਣੇ ਆਇਆ। ਦੁੱਖ ਦੀ ਘੜੀ ਦੇ ਵਿੱਚ ਖਾਲਸਾ ਖਲੋਤਾ ਵਾ, ਪੰਜਾਬ ਖਲੋਤਾ ਵਾ, ਪੰਜਾਬ ਦਾ ਹਰ ਇੱਕ ਮਾਈ ਭਾਈ ਖਲੋਤਾ ਵਾ, ਹਰ ਇੱਕ ਪ੍ਰਾਣੀ ਨੇ ਸੇਵਾ ਕੀਤੀ ਆ। ਤੇ ਇਹਦੇ ਕਰਕੇ ਕ੍ਰੈਡਿਟ ਵਾਰ ਜਥੇਬੰਦੀਆਂ ਨੂੰ ਵੀ ਨਹੀਂ ਲੈਣਾ ਚਾਹੀਦਾ, ਭਾਵੇਂ ਉਹ ਪੰਥਕ ਜਥੇਬੰਦੀਆਂ ਹੋਣ, ਭਾਵੇਂ ਰਾਜਨੀਤਿਕ ਜਥੇਬੰਦੀਆਂ ਹੋਣ। ਇਹ ਮੇਰੀ ਅਪੀਲ ਆ। ਇਹ ਸੇਵਾ ਪੰਜਾਬ ਦੇ ਲੋਕਾਂ ਨੇ ਕੀਤੀ ਹੈ, ਸਰਕਾਰ ਕੀ ਕਰਦੀ ਹੈ ਉਹ ਬਾਅਦ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।